Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਇੱਕ ਮਾਂ ਦੇ ਦੋ ਤਿੰਨ ਬੱਚੇ ਹੋਣ, ਉਹਨਾਂ ਦੇ ਵਿੱਚੋਂ ਭਾਵੇਂ ਸਾਰੇ ਆਗਿਆਕਾਰੀ ਹੋਣ ਤੇ ਇੱਕ ਬੱਚਾ ਜਿਹੜਾ ਹੈ ਉਹ ਮਾਂ ਨੂੰ ਸਾਰਾ ਦਿਨ ਬਹੁਤ ਜ਼ਿਆਦਾ ਤੰਗ ਕਰਦਾ ਹੈ, ਸਾਰਾ ਦਿਨ ਸ਼ਰਾਰਤਾਂ ਕਰਦਾ ਹੈ, ਅੱਕ ਕੇ ਥੱਕ ਕੇ ਸਾਰਾ ਦਿਨ ਮਾਂ ਬਰਦਾਸ਼ਤ ਕਰਦੀ ਹੈ। ਪਰ ਵਾਹਿਗੁਰੂ ਜੀਓ, ਜਦੋਂ ਮਾਂ ਇਸ ਗੱਲ ਨੂੰ ਸਾਰਾ ਦਿਨ ਬਰਦਾਸ਼ਤ ਕਰ ਕਰਕੇ ਥੱਕ ਜਾਂਦੀ ਹੈ, ਅੱਕ ਜਾਂਦੀ ਹੈ, ਹਾਰ ਕੇ ਉਹ ਆਪਣੇ ਉਸੇ ਸ਼ਰਾਰਤੀ ਬੱਚੇ ਤੇ ਹੱਥ ਚੁੱਕਦੀ ਏ। ਪਰ ਜੇ ਅੱਗੋਂ ਉਹ ਬੱਚਾ ਦੋਵੇਂ ਹੱਥ ਜੋੜ ਕੇ ਆਖੇ, ਮਾਂ ਇੱਕ ਵਾਰੀ ਮਾਫ਼ ਕਰ ਦੇ, ਮੈਂ ਅੱਗੋਂ ਨਹੀਂ ਕਰਦਾ, ਜਦਕਿ ਉਹ ਕਰੇਗਾ, ਰੋਜ਼ ਕਰੇਗਾ। ਜਦੋਂ ਉਹਨੇ ਹੱਥ ਜੋੜ ਦਿੱਤੇ ਤੇ ਆਖਿਆ, ਮਾਂ ਇੱਕ ਵਾਰੀ ਮਾਫ਼ ਕਰ ਦੇ, ਮੈਂ ਹੁਣ ਨਹੀਂ ਕਰਾਂਗਾ। ਸੰਗਤ ਜੀਓ, ਕੀ ਮਾਂ ਉੱਥੇ ਰੁਕੇਗੀ ਨਹੀਂ? ਉਹ ਰੁਕ ਜਾਂਦੀ ਹੈ, ਚਾਹੇ ਉਹਨੂੰ ਕਿੰਨਾ ਹੀ ਗੁੱਸਾ ਆਵੇ। ਸੰਗਤ ਜੀਓ, ਕਿਉਂ? ਕਿਉਂਕਿ ਉਹਨੇ ਢਹਿ ਕੇ ਆਪਣੀ ਮਾਂ ਨੂੰ ਹੱਥ ਜੋੜ ਕੇ ਨਿਮਾਣੇ ਹੋ ਕੇ ਇੱਕ ਅਰਦਾਸ ਕੀਤੀ, ਮਾਂ ਇੱਕ ਵਾਰੀ ਛੱਡ ਦੇ, ਮੈਂ ਹੁਣ ਨਹੀਂ ਕਰਦਾ। ਮਾਂ ਉੱਥੇ ਹੀ ਰੁਕ ਜਾਂਦੀ ਹੈ। ਸੰਗਤ ਜੀਓ, ਸਿੱਖ ਧਰਮ ਦੇ ਵਿੱਚ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜਿਹੜਾ ਇਹ ਪੰਥ ਸਾਜਿਆ ਹੈ, ਇਸ ਪੰਥ ਦੇ ਵਿੱਚ ਜੇ ਸਭ ਤੋਂ ਵੱਡੀ ਕਰਾਮਾਤ ਹੈ, ਸਭ ਤੋਂ ਵੱਡੀ ਸ਼ਕਤੀ ਹੈ, ਉਹ ਹੈ ਅਰਦਾਸ। ਕਿਉਂ? ਕਿਉਂਕਿ ਜਿਹੜੀ ਦਿਲ ਵਿੱਚੋਂ ਅਰਦਾਸ ਨਿਕਲੀ ਹੈ, ਉਹ ਇੱਕ ਮਿੰਟ ਤੋਂ ਪਹਿਲਾਂ ਅਸਰ ਕਰਨ ਦੀ ਸਮਰੱਥਾ ਰੱਖਦੀ ਹੈ। ਪਰ ਜੇ ਮਨ ਦੇ ਵਿੱਚ ਭਾਵਨਾ ਨਹੀਂ ਹੈ ਤੇ ਅਸੀਂ ਭਾਵੇਂ ਜਿੰਨੀ ਮਰਜ਼ੀ ਬੰਦਗੀ ਕਰੀ ਜਾਈਏ ਸੰਗਤ ਜੀ, ਇੱਕ ਪੈਰ ਅੱਗੇ ਇੱਕ ਪਿੱਛੇ ਵਾਲੀ ਗੱਲ ਹੈ, ਅਸੀਂ ਕਿਤੇ ਨਹੀਂ ਪਹੁੰਚਾਂਗੇ। ਸੰਗਤ ਜੀਓ, ਜੇ ਆਪਣੇ ਸੰਸਾਰੀਆਂ ਦੇ ਕੰਮ ਪੂਰੇ ਕਰਨ ਵਾਸਤੇ ਆਪਾਂ ਗੁਰੂ ਦੇ ਚਰਨ ਨਹੀਂ ਫੜਾਂਗੇ ਤੇ ਹੋਰ ਕਿਹਦੇ ਫੜਾਂਗੇ? ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸਭੇ ਕੁਛ ਦਿੱਤਾ ਹੈ, ਜਿਹਦੇ ਵਿੱਚੋਂ ਅਰਦਾਸ ਸਿਰਮੌਰ ਹੈ। ਜੇ ਮਨ ਕਿਸੇ ਟਾਈਮ ਬੜਾ ਦੁਖੀ ਹੈ, ਕਿਸੇ ਕਾਰਜ ਦੇ ਪਰਥਾਏ ਤੁਹਾਡੀਆਂ ਅੱਖਾਂ ਭਰ ਗਈਆਂ ਨੇ, ਸੰਗਤ ਜੀਓ, ਆਪਣੇ ਹਿਰਦੇ ਵਿੱਚ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਚਰਨਾਂ ਤੇ ਸ਼ੀਸ਼ ਰੱਖ ਕੇ ਅਰਦਾਸ ਕਰੋ, ਸਮਰੱਥ ਗੁਰੂ ਆਹ ਕਾਰਜ ਹੈ, ਆਹ ਦੁੱਖ ਹੈ, ਕਿਰਪਾ ਕਰਕੇ ਇਹਦਾ ਨਿਵਾਰਨ ਕਰ ਦਿਓ। ਸੰਗਤ ਜੀਓ, ਗੁਰੂ ਬਹੁਤ ਸਮਰੱਥ ਹੈ, ਸਾਡੇ ਵਰਗੇ ਇਸ ਗੱਲ ਦਾ ਅੰਤ ਨਹੀਂ ਪਾਰਾਵਾਰ ਕਰ ਸਕਦੇ।
ਸੰਗਤ ਜੀਓ, ਇੱਕ ਬੀਬੀ ਜਿਹੜੀ ਆਪ ਤੇ ਆਪਣੇ ਪਤੀ ਦੇ ਨਾਲ ਹਜੂਰ ਸਾਹਿਬ ਜਾਂਦੀ ਹੈ, ਉਹਨਾਂ ਦਾ ਇੱਕ ਹੀ ਬੇਟਾ ਹੈ। ਉਹ ਤਿੰਨੇ ਜਾਣੇ ਹਜੂਰ ਸਾਹਿਬ ਜਾਂਦੇ ਨੇ, ਸੋਹਣੇ ਦਰਸ਼ਨ ਦੀਦਾਰੇ ਹੁੰਦੇ ਨੇ। ਵਾਪਸ ਆਉਣ ਤੋਂ ਇੱਕ ਦਿਨ ਪਹਿਲਾਂ ਕੀ ਹੁੰਦਾ ਹੈ ਸੰਗਤ ਜੀਓ, ਉਹਨਾਂ ਦਾ ਜਿਹੜਾ ਬੇਟਾ ਹੈ ਦਸ ਗਿਆਰਾਂ ਸਾਲ ਦਾ, ਉਹ ਉਹਨਾਂ ਤੋਂ ਉਰਾਂ ਪਰਾਂ ਹੋ ਜਾਂਦਾ ਹੈ, ਭਾਵ ਗਵਾਚ ਜਾਂਦਾ ਹੈ। ਸੰਗਤ ਜੀਓ, ਉੱਥੇ ਇੰਨੀ ਸੰਗਤ ਹੁੰਦੀ ਹੈ, ਜਿਨ੍ਹਾਂ ਨੇ ਦਰਸ਼ਨ ਕੀਤੇ ਹੋਏ ਨੇ ਉਹ ਜਾਣਦੇ ਨੇ। ਸੰਗਤ ਜੀਓ, ਉਹ ਜਿਹੜੀ ਮਾਂ ਸੀ ਉਹ ਉੱਚੀ ਉੱਚੀ ਭੁੱਬਾਂ ਮਾਰ ਕੇ, ਜਿੱਥੇ ਗੁਰੂ ਮਹਾਰਾਜ ਜੀ ਦਾ ਬਹੁਤ ਵੱਡਾ ਸਰੂਪ ਲੱਗਾ ਹੋਇਆ ਹੈ, ਉੱਥੇ ਉੱਚੀ ਉੱਚੀ ਢਾਹਾਂ ਮਾਰ ਕੇ ਰੋ ਪਈ। ਕਹਿੰਦੀ, ਦਸ਼ਮੇਸ਼ ਪਿਤਾ, ਪੁੱਤਰਾਂ ਦਾ ਦਾਨੀ ਤੂੰ ਹੋ ਸਕਦਾ ਏ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈ। ਸੰਗਤ ਜੀ, ਜਦੋਂ ਉਹ ਇੰਨੀ ਗੱਲ ਕਹਿ ਕੇ ਢਹਿ ਕੇ ਧਰਤੀ ਤੇ ਬਹਿ ਕੇ ਮੱਥਾ ਟੇਕਿਆ ਉਹਨੇ ਗੁਰੂ ਮਹਾਰਾਜ ਜੀ ਦੇ ਸਰੂਪ ਅੱਗੇ, ਪਿੱਛੋਂ ਉਹਨਾਂ ਦੇ ਪੁੱਤਰ ਨੇ ਆ ਕੇ ਤੇ ਉਹਨਾਂ ਦਾ ਮੋਢਾ ਫੜ ਲਿਆ। ਸੰਗਤ ਜੀਓ, ਇਹ ਛੋਟੀ ਜਿਹੀ ਗੱਲ ਬਹੁਤ ਵੱਡੀ ਹੈ। ਕਿਉਂ? ਕਿਉਂਕਿ ਜੇ ਆਪਾਂ ਸਾਡੇ ਵਰਗੇ ਆਖੀ ਜਾਣ ਪੁੱਤਰਾਂ ਦੇ ਦਾਨੀ, ਪੁੱਤਰਾਂ ਦੇ ਦਾਨੀ, ਪਰ ਉਸ ਗੱਲ ਨੂੰ ਮਹਿਸੂਸ ਕਰਨਾ ਉਹ ਗੱਲ ਬਹੁਤ ਵੱਡੀ ਹੈ। ਉਸ ਬੀਬੀ ਨੂੰ ਗੁਰੂ ਨੇ ਇਹ ਗੱਲ ਮਹਿਸੂਸ ਕਰਾਈ ਕਿ ਪੁੱਤਰਾਂ ਦਾ ਦਾਨ ਕਰਨਾ ਛੋਟੀ ਗੱਲ ਨਹੀਂ ਹੈ। ਜਦੋਂ ਉਸ ਬੀਬੀ ਨੇ ਉੱਥੇ ਢਹਿ ਕੇ ਇਹ ਅਰਦਾਸ ਕੀਤੀ ਕਿ ਮਹਾਰਾਜ, ਮੈਂ ਨਹੀਂ ਹੋ ਸਕਦੀ ਪੁੱਤਰ ਦੀ ਦਾਨੀ, ਉਹ ਇਹ ਅਰਦਾਸ ਸੀ ਮਾਂ ਦੀ, ਜਿਹੜਾ ਉਹਦਾ ਪੁੱਤਰ ਉਹਦੇ ਪਿੱਛੇ ਅਚਨਚੇਤ ਇੱਕਦਮ ਵਾਪਸ ਮੁੜ ਆਇਆ। ਭਾਵ ਉਹ ਬੀਬੀ ਉੱਥੇ ਬਹਿ ਕੇ ਪਾਠ ਕਰਦੀ, ਫਿਰ ਅਰਦਾਸ ਕਰਦੀ, ਉਹ ਗੱਲ ਕੁਛ ਹੋਰ ਹੋਣੀ ਸੀ। ਇਹ ਨਹੀਂ ਕਿ ਬਾਣੀ ਕੰਮ ਨਾ ਕਰਦੀ, ਜ਼ਰੂਰ ਕਰਦੀ। ਹੋ ਸਕਦਾ ਹੈ ਉਹ ਚਾਰ ਪੰਜ ਘੰਟੇ ਬਾਅਦ ਲੱਭਦਾ, ਪਰ ਸੰਗਤ ਜੀ, ਜਦੋਂ ਉਹਨੇ ਬਿਨਾਂ ਕਿਸੇ ਮਨ ਦੀ ਮੈਲ ਦੇ ਗੁਰੂ ਦੇ ਅੱਗੇ ਢਹਿ ਕੇ ਅਰਦਾਸ ਕਰਕੇ ਕਿਲਕਾਰ ਮਾਰੀ ਕਿ ਮਹਾਰਾਜ, ਪੁੱਤਰਾਂ ਦਾ ਦਾਨੀ ਤੂੰ ਹੋ ਸਕਦਾ ਹੈ, ਮੈਂ ਨਹੀਂ। ਸੰਗਤ ਜੀਓ, ਉਸ ਬੀਬੀ ਦੀ ਅਰਦਾਸ ਇੱਕ ਸਕਿੰਟ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਨੇ ਪ੍ਰਵਾਨ ਕੀਤੀ। ਸੰਗਤ ਜੀਓ, ਜਦੋਂ ਹਿਰਦੇ ਨੂੰ ਠੋਕਰ ਵੱਜਦੀ ਹੈ, ਅਰਦਾਸ ਉਦੋਂ ਜ਼ਰੂਰ ਕਰਿਆ ਕਰੋ। ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।